ਕਿਉਂਕਿ ਬਹੁਤ ਸਾਰੇ ਲੋਕ ਇਹਨਾਂ ਸੁੱਕੇ ਇਲਾਕਿਆਂ 'ਚ ਟਰੈਕਟਰ ਟਰਾਲੀਆਂ ਤੇ ਦੋ ਦੋ ਲੱਖ ਦਾ ਸਮਾਨ ਲੱਦ ਕੇ ਫਿਰਦੇ ਆ ਔਰ ਮੁੜ ਕੇ ਨੈਗੇਟਿਵ ਗੱਲਾਂ ਕਰਦੇ ਨੇ।
ਦੋ ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ। ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦਿਆਂ ਦੇ ਭੈਣ ਚੋਂ ਘਰੂਟ ਮਾਰੇ। ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ ਕਿਸੇ।
ਜੀ, ਤੁਹਾਡੇ ਨਾਲ ਮਾੜੀ ਜਿਹੀ ਨੈਗੇਟਿਵ ਗੱਲਾਂ ਹੋ ਗਈਆਂ ਤਾਂ ਤੁਸੀਂ ਗੈਰ ਜ਼ਿੰਮੇਦਾਰਾਨਾ ਤਰੀਕੇ ਨਾਲ, ਇਰਰਿਸਪੌਂਸੀਬਲ ਮੈਨਰ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਕੇ ਵਾਇਰਲ ਕਰ ਦਿਓ ਔਰ ਸਾਰੀ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਨੂੰ, ਜੋ ਕਿ ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਨੇ, ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਸੇਵਾ ਕਰਨਾ ਮੰਗਦੇ ਨੇ, ਉਹਨਾਂ ਨੂੰ ਨੈਗੇਟਿਵ ਕਰ ਦਿਓ। ਸਾਨੂੰ ਕਰਨਾ ਨਹੀਂ ਆ ਰਿਹਾ। ਆਹ ਗੱਡੀ ਪਿੱਛੇ ਲੋਡ ਹੋ ਰਹੀ ਹੈ, ਇਹਦੇ ਵਿੱਚ ਰਾਸ਼ਨ ਵੀ ਜਾਣ ਲੱਗਿਆ ਹੈ। ਸਾਡੀ ਦੋ ਬੋਟਾਂ ਅੱਗੇ ਹੈਗੀ। ਬਾਈ, ਕਿਹੜੇ ਪਿੰਡ ਜਾ ਰਹੇ? ਹਾਲਾਤ ਕਿਆ ਨੇ ਉੱਥੇ?
ਉੱਥੇ ਜੀ ਪ- ਇੱਕ ਤਾਂ ਪੰਜਾਂ ਸਿੰਘਾਂ ਦੇ ਗੁਰਦੁਆਰੇ, ਉੱਥੇ ਬਹੁਤ ਘਰ ਆ ਜੀ।
ਹਾਂ।
ਤੇ ਜਿਹੜੇ ਇਸ ਟਾਈਮ ਕੁਛ ਵੀ ਨਹੀਂ ਪਹੁੰਚਿਆ ਜੀ।
ਅੱਜ ਛੇ ਤਰੀਕ ਹੈ, ਛੇ ਤਰੀਕ ਵੀ ਹਾਲਾਤ ਹੈ ਇਹ।
ਤੇ ਫੱਤੇ ਵਾਲਾ ਪਿੰਡ ਆ ਜੀ, ਪਰੇ ਆਲੇ ਵਾਲਾ ਪਿੰਡ ਆ ਜੀ, ਜਿੱਥੇ ਦਸ ਦਸ ਫੁੱਟ ਪਾਣੀ ਵਗ ਰਿਹਾ, ਕੁਝ ਨਹੀਂ ਪਹੁੰਚਿਆ ਜੀ ਉੱਥੇ।
ਹੂੰ।
ਹਰ ਇੱਕ ਚੀਜ਼ ਦੀ ਲੋੜ ਆ ਜੀ ਉਹਨਾਂ ਨੂੰ ਉਹਨਾਂ ਨੂੰ ਪਸ਼ੂਆਂ ਤੇ ਚਾਰੇ ਤੱਕ, ਪਸ਼ੂਆਂ ਦੇ ਚਾਰੇ ਤੱਕ, ਉਹਨਾਂ ਨੂੰ ਬੈਟਰੀਆਂ ਤੱਕ, ਉਹਨਾਂ ਦੇ ਘਰ ਦੇ ਵਿੱਚ ਰਾਸ਼ਨ ਨਹੀਂ ਹੈਗਾ, ਉਹਨਾਂ ਦੀ ਲਾਈਟ ਬੰਦ ਹੋ ਗਈ ਆ।
ਐਦਾਂ ਦੇ ਬਹੁਤ ਪਿੰਡ ਨੇ। ਹਾਂ। ਹੁਣ ਤੁਸੀਂ ਵੀਡੀਓ ਸਾਂਝਾ ਕਰਨਾ ਚੱਲਦੇ ਚੱਲਦੇ, ਕਿਉਂ ਕਰਨਾ? ਬਹੁਤ ਜ਼ਿੰਮੇਵਾਰੀ ਔਰ ਜ਼ਰੂਰੀ ਗੱਲਾਂ ਨੇ। ਲੋਕ ਕਿਆ ਕਰਦੇ ਆ, ਦੋ ਲੱਖ ਤਿੰਨ ਲੱਖ ਪਿੰਡ 'ਚ ਉਗਰਾਹੀ ਇਕੱਠੀ ਕੀਤੀ, ਟਰੈਕਟਰ ਟਰਾਲੀਆਂ ਭਰੀਆਂ, ਦਸ ਬਾਰਾਂ ਮੁੰਡੇ ਟਰੈਕਟਰ ਟਰਾਲੀਆਂ ਤੇ ਆ ਗਏ। ਉਹਨਾਂ ਨੂੰ ਲੱਗ ਰਿਹਾ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਲੋਕ ਐ ਪੰਗਤ ਦੇ ਵਿੱਚ ਬੈਠੇ ਹੋਣਗੇ ਔਰ ਤੁਸੀਂ ਲੰਗਰ ਵਾਂਗ ਵਰਤਾਣਾ ਹੈ। ਹੜ੍ਹ ਹੜ੍ਹ ਪ੍ਰਭਾਵਿਤ ਖੇਤਰ ਦੀ ਸੇਵਾ ਅਲੱਗ ਤਰੀਕੇ ਨਾਲ ਕੰਮ ਕਰਦੀ ਹੈ। ਇਸ ਸਿਸਟਮ ਨੂੰ ਸਮਝਣਾ ਪੈਂਦਾ ਹੈ। ਐਗਜ਼ਾਮਪਲ ਦੇ ਕੇ ਸਮਝਾਉਣਾ ਹੈ। ਪੋਲਿਟਿਕਸ ਇੱਕ ਫੁੱਲ ਟਾਈਮ ਜੌਬ ਹੈ। ਜਿਹੜਾ ਇਹਨੂੰ ਜਾਣਦਾ ਹੈ, ਕਰਦਾ, ਉਹੀ ਕਰ ਸਕਦਾ ਨਾ। ਟੀਚਿੰਗ ਇੱਕ ਫੁੱਲ ਟਾਈਮ ਜੌਬ ਹੈ। ਜਿਹੜਾ ਜਾਣਦਾ ਕਰਦਾ ਸਿਸਟਮ ਨੂੰ, ਉਹੀ ਕਰ ਸਕਦਾ ਹੈ। ਇਸ ਤਰ੍ਹਾਂ ਸਾਨੂੰ, ਮੈਂ ਆਪਣੀ ਗੱਲ ਕਰ ਦਿੰਦਾ, ਅਸੀਂ ਬੈਠੇ ਹਾਂ ਹਰੀਕੇ ਪੱਤਨ ਏਰੀਏ ਦੇ ਵਿੱਚ। ਇੱਥੇ ਸਾਨੂੰ ਬਾਰਾਂ ਤੋਂ ਪੰਦਰਾਂ ਸਾਲ ਦਾ ਤ- ਤਜਰਬਾ ਹੈ ਨਾ, ਜੇ ਸਾਨੂੰ ਇੰਨਾ ਵੱਡਾ ਐਕਸਪੀਰੀਅੰਸ ਹੈ ਤਾਂ ਹੀ ਇਹ ਚੀਜ਼ਾਂ ਮੈਨੇਜ ਕਰ ਸਕਦੇ ਹਾਂ। ਲੋਕਲ ਲੋਕਾਂ ਨਾਲ, ਲੋਕਲ ਮੋਤਬਰ ਬੰਦਿਆਂ ਨਾਲ ਅਸੀਂ ਕੋਆਰਡੀਨੇਸ਼ਨ ਬਿਠਾਉਂਦੇ ਹਾਂ, ਉਹਨਾਂ ਦੇ ਨਾਲ ਬੈਠਦੇ ਹਾਂ, ਉਹਨਾਂ ਦੀ ਸਹਾਇਤਾ ਲੈਂਦੇ ਹਾਂ। ਪੂਰਾ ਇੱਕ ਨੈਟਵਰਕ ਐਸਟੈਬਲਿਸ਼ ਕੀਤਾ ਹੋਇਆ ਅਸੀਂ ਕਈ ਜ਼ਿਲ੍ਹਿਆਂ ਦੇ ਵਿੱਚ, ਤਾਂ ਅਸੀਂ ਇਫੈਕਟਿਵ ਤਰੀਕੇ ਨਾਲ ਇਹ ਸੇਵਾਵਾਂ ਐਕਸਟੈਂਡ ਕਰ ਪਾਉਂਦੇ ਹਾਂ ਜਿਹੜੇ ਪਿੰਡ ਪਾਣੀਆਂ ਦੇ ਵਿੱਚ ਨੇ। ਜੇ ਆਪਾਂ ਆਹ ਉੱਪਰ ਚੜ੍ਹੀਏ ਮਾੜਾ ਜਿਹਾ, ਆਹ ਬੰਨ ਦੇ ਉੱਪਰ ਚੜ੍ਹੀਏ ਤਾਂ ਪਾਣੀ ਬਹੁਤ ਖੜਾ, ਪਾਣੀ ਕੋਈ ਨੀਵਾਂ ਪੱਧਰ ਨਹੀਂ ਹੋ ਰਿਹਾ। ਪਿੱਛੇ ਭਾਖੜਾ ਬੰਨ੍ਹ ਹੋਰ ਛੱਡੇ ਜਾ ਰਹੇ ਆ, ਮੀਂਹ ਪੈ ਰਿਹਾ ਹੁਣ ਨਾ, ਮੀਂਹ ਪੈਣਾ ਸ਼ੁਰੂ ਹੋ ਚੁੱਕਿਆ ਔਰ ਪਾਣੀ ਫੇਰ ਚੜ੍ਹਦਾ ਜਾਂਦਾ।
ਬਿਲਕੁਲ ਜੀ, ਬਿਲਕੁਲ, ਮੀਂਹ ਬਹੁਤ ਪੈ ਰਿਹਾ। ਪਾਣੀ ਫੇਰ ਚੜ੍ਹਦਾ ਜਾਂਦਾ ਜੀ।
ਗੂਗਲ ਰਿਪੋਰਟਾਂ ਦੱਸ ਰਹੀਆਂ ਨੇ ਕਿ ਅ, ਪਾਣੀ ਪਿੱਛੇ ਹਿਮਾਚਲ 'ਚ ਬਹੁਤ ਪੈ ਰਿਹਾ, ਮੋਹਾਲੀ ਬੜਾ ਤਗੜੇ ਮੀਂਹ ਪੈ ਰਿਹਾ ਰਾਤ ਤੋਂ ਲਗਾਤਾਰ, ਕਿ ਇੱਕੇ ਦਿਨ ਧੁੱਪ ਪਈ ਹੈ। ਸੋ ਇਹ ਸਾਰੇ ਚੀਜ਼ਾਂ ਹੋ ਰਹੀਆਂ ਨੇ। ਪਲੀਜ਼ ਵੀਡੀਓ ਸਾਂਝਾ ਕਰਿਓ। ਲੋਕ ਨੈਗੇਟਿਵ ਹੋ ਜਾਂਦੇ ਕਿਉਂਕਿ ਕੁਝ ਵੀਰ ਭੈਣ ਇਹਨਾਂ ਨੂੰ ਚੀਜ਼ਾਂ ਮੈਨੇਜ ਨਹੀਂ ਕਰਨੀਆਂ ਆਉਂਦੀਆਂ, ਉਹਨਾਂ ਨੂੰ ਪਤਾ ਨਹੀਂ ਹੈ ਕਿ ਚੀਜ਼ਾਂ ਐਕਸਟੈਂਡ ਕਿਵੇਂ ਕਰਨੀਆਂ ਨੇ।
ਗੈਰ ਜ਼ਿੰਮੇਦਾਰਾਨਾ ਤਰੀਕੇ ਨਾਲ ਬਿਆਨ ਨਾ ਇਸ਼ੂ ਕਰੋ, ਸਹੀ ਗੱਲਾਂ ਨਹੀਂ ਹੈ। ਤੁਹਾ- ਕਿਉਂਕਿ ਤੁਹਾਡੇ ਨਾਲ ਕੁਝ ਨੈਗੇਟਿਵ ਗੱਲਾਂ ਹੋ ਗਈਆਂ ਤਾਂ ਤੁਸੀਂ ਰੋਸ਼ ਦੇ ਵਿੱਚ ਬਿਆਨ ਇਸ਼ੂ ਕਰ ਦਿੰਦੇ ਹੋ ਸੋਸ਼ਲ ਮੀਡੀਆ ਤੇ, ਔਰ ਨੈਗੇਟਿਵ ਚੀਜ਼ਾਂ ਲੋਕ ਜਲਦੀ ਗੇਨ ਕਰਦੇ ਆ, ਜੋ ਲੋਕ ਜਲਦੀ ਐਕਸੈਪਟ ਕਰਦੇ ਆ, ਇਹ ਹਿਊਮਨ ਸਾਈਕੋਲੋਜੀ ਹੈ।
ਵੀਰ ਜੀ, ਇੱਥੇ ਕ- ਹਰੀਕਿਆਂ ਤੋਂ ਲੈ ਕੇ ਫਿਰੋਜ਼ਪੁਰ ਤੱਕ ਚਾਲੀ ਪੰਜਾਹ ਪਿੰਡ ਜਿਹੜੇ ਬਿਲਕੁਲ ਪਾਣੀ ਦੇ ਵਿੱਚ ਆ ਜੀ।
ਉਹਨਾਂ ਤੱਕ ਪ- ਰ- ਰਸਦ ਪਹੁੰਚ ਨਹੀਂ ਪਾਉਂਦੀ।
ਕੁਛ ਨਹੀਂ ਕੁਛ ਨਹੀਂ ਪਹੁੰਚਿਆ ਜੀ ਇੱਥੇ, ਬਸ ਬੰਨ ਦੇ ਗੇੜੇ ਕੱਢ ਕੇ ਚੱਲ ਜਾਂਦੇ ਆ, ਉੱਥੋਂ ਤੱਕ ਨਹੀਂ ਪਹੁੰਚ ਰਿਹਾ ਜੀ।
ਅੱਜ ਛੇ ਤਰੀਕ ਹੈ, ਠੀਕ ਹੈ ਜੀ, ਇੱਧਰਲਾ ਪੂਰਾ ਡੁੱਬਿਆ ਹੋਇਆ ਏਰੀਆ ਆ, ਵਿੱਚ ਬੰਨ ਆ ਗਿਆ। ਤੁਸੀਂ ਇੱਧਰ ਸੜਕ ਸੁੱਕੀ ਹੁੰਦੀ ਹੈ। ਪਿੰਡਾਂ ਦੇ ਜਿਹੜੇ ਮੁੰਡੇ ਹੁੰਦੇ ਆ, ਉਹਨਾਂ ਦੀ ਸੇਵਾ ਮੁਬਾਰਕ ਹੈ, ਭਾਵਨਾ ਬਹੁਤ ਚੰਗੀ ਹੈ, ਲੇਕਿਨ ਉਹਨਾਂ ਨੂੰ ਪਤਾ ਨਹੀਂ ਕਰਨਾ ਕਿਵੇਂ ਹੈ। ਇਹ ਚੀਜ਼ਾਂ ਐਕਸਪੀਰੀਅੰਸ ਨਾਲ ਆਉਂਦੀ ਹੈ। ਆਓ ਜਰਾ ਤੁਹਾਨੂੰ ਹੋਰ ਚੀਜ਼ਾਂ ਸਮਝਾਉਣ ਦੀ ਕੋਸ਼ਿਸ਼ ਕਰਦਾ। ਬਟ ਭਾਈ ਸਾਹਿਬ, ਕਿੱਥੋਂ ਆਏ ਸਾਰੇ? ਹਨੂਮਾਨਗੜ੍ਹ ਤੋਂ। ਕੱਲ ਪਤਾ ਨਹੀਂ ਪਰਸੋਂ ਸਵੇਰੇ ਤਿੰਨ ਵਜੇ ਤੁਰੇ ਸੀ, ਫੇਰ ਰਾਤ ਨੂੰ ਅ, ਪਹੁੰਚੇ ਹੋ।
ਸਾਢੇ ਅੱਠ ਵਜੇ ਪਹੁੰਚੇ।
ਚੌਦਾਂ ਪੰਦਰਾਂ ਘੰਟੇ, ਅਠਾਰਾਂ ਘੰਟੇ, ਕਿੰਨੇ ਕਿੰਨੇ ਘੰਟੇ?
ਹਾਂਜੀ ਹਾਂਜੀ, ਪੰਦਰਾਂ ਸੋਲਾਂ ਘੰਟੇ ਲੱਗ ਗਏ।
ਪੰਦਰਾਂ ਸੋਲਾਂ ਘੰਟੇ ਟਰੈਕਟਰ ਟਰਾਲੀ ਤਾਂ ਆਇਆ, ਉਹ ਖੜਾ ਹੈ। ਇਹ ਸੇਵਾ ਭਾਵ ਨਾਲ ਆਉਂਦੇ ਆ। ਹੁਣ ਇਹਨਾਂ ਨੇ ਆ ਕੇ ਲੋਕਲ ਕੋਆਰਡੀਨੇਸ਼ਨ ਕੀਤਾ, ਗੁਰਦੁਆਰਾ ਸਾਹਿਬ 'ਚ ਰਾਤ ਨੂੰ ਠਹਿਰੇ ਹਨਾ। ਹੁਣ ਸਾਡੇ ਨਾਲ ਕਿਸ਼ਤੀਆਂ ਤਾਂ ਅੰਦਰ ਜਾਣਗੇ, ਆ ਕੇ ਤੁਹਾਡਾ ਵੀਡੀਓ ਰਿਕਾਰਡ ਕਰਾਂਗੇ, ਫੀਡੀ ਫੀਡਬੈਕ ਹੈ। ਇਹ ਟਰੈਕਟਰ ਟਰਾਲੀਆਂ ਦਾ ਨੈਗੇਟਿਵ ਵੀਡੀਓ ਦੇਖੇ ਹੋਣੇ ਨਾ? ਦੇਖਿਆ ਨੈਗੇਟਿਵ ਵੀਡੀਓ?
ਨੈਗੇਟਿਵ ਨੈਗੇਟਿਵ ਬਾਬਾ ਜੀ ਬਹੁਤ ਕੁਝ ਲੋਕ ਕਹੀ ਜਾਂਦੇ ਆ ਹਨਾ ਜੀ, ਪਰ ਨਹੀਂ, ਸਹੀ ਹੈ, ਜਾਇਜ਼ ਹੈ ਜੀ।
ਹਨਾ, ਉਹਨਾਂ ਨੂੰ ਕਰਨਾ ਨਹੀਂ ਆਉਂਦਾ, ਉਹ ਐਕਸਟੈਂਡ ਨਹੀਂ ਕਰ ਪਾ ਰਹੇ, ਅੰਦਰ ਨਹੀਂ ਜਾ ਪਾ ਰਹੇ।
ਸਹੀ ਹੈ ਜੀ।
ਸੇਵਾ ਭਾਵਨਾ 'ਚ ਆਪਣੀ ਜਗ੍ਹਾ ਜਾਇਜ਼ ਨੇ ਉਹ, ਕਿ ਦੋ ਚਾਰ ਪਰਸੈਂਟ ਲਾਲਚੀ ਲੋਕ ਘੁੰਮ ਰਹੇ ਆ, ਕੋਈ ਗੱਲ ਨਹੀਂ ਬਾਈ, ਇਹ ਤਾਂ ਤੇਰਾ ਤੇਰਾ ਕਰਦੇ ਮੁੱਕਣਾ ਨਹੀਂ।
ਹਨਾ। ਹਾਂ, ਸਹੀ ਹੈ ਜੀ, ਬਿਲਕੁਲ।
ਕਿਆ ਹੋ ਜੂ, ਇਹ ਘਰ ਭਰ ਲੈਣਗੇ।
ਨਹੀਂ ਨਹੀਂ,
ਸਾਲ ਸਾਲ ਦਿਹਾੜੀਆਂ ਗਈਆਂ, ਕੁਛ ਨਹੀਂ, ਕੁਛ ਨਹੀਂ ਬਣਨਾ।
ਸਹੀ ਹੈ ਜੀ।
ਜ਼ਮੀਨਾਂ ਗਈਆਂ, ਦਿਹਾੜੀਆਂ ਗਈਆਂ, ਕਰਜ਼ੇ ਗਏ, ਲਿਮਟਾਂ ਗਈਆਂ, ਸਭ ਕੁਝ ਗਿਆ, ਕਣਕ ਵੀ ਨਹੀਂ ਬੀਜੀ ਜਾਣੀ।
ਸਭ ਕੁਝ ਹੀ ਗਿਆ ਇਹਨਾਂ ਦਾ।
ਕਿਆ ਹੋ ਗਿਆ ਜੇ ਛੇ ਮਹੀਨੇ ਰਾ- ਸਾਲ ਦਾ ਰਾਸ਼ਨ ਭਰ ਲਿਆ?
ਹਾਂ ਸਰ, ਖਾਣਾ ਹੀ ਹੈ, ਸਹੀ ਹੈ ਜੀ, ਆਪਾਂ
ਖਾਣਾ ਹੀ ਹੈ, ਕੀ ਫਰਕ ਪੈ ਜਾਊਗਾ?
ਇਹਨਾਂ
ਕੀ ਫਰਕ?
ਸੇਵਾ ਵਿੱਚ
ਜ਼ਮੀਨਾਂ ਦੇ ਵਿੱਚ ਪੰਜ ਪੰਜ ਦਸ ਦਸ ਫੁੱਟ ਰੇਤਾ ਭਰੀ ਜਾਣੀ ਆ ਜੀ।
ਔਰ ਉਹ ਡੀਜ਼ਲ ਦਾ ਪੈਸਾ ਲੱਖਾਂ ਰੁਪਏ ਲੱਗਣਾ ਹੈ।
ਸਹੀ ਹੈ ਜੀ।
ਝ- ਝੋਨਾ ਗਿਆ, ਜੀਰੀ ਗਈ, ਸਭ ਕੁਝ ਚਲੇ ਗਿਆ ਨਾ।
ਫਸਲਾਂ ਖਤਮ ਹੋਈਆਂ ਉਹਨਾਂ ਦੇ ਘਰ।
ਕੀ ਫਰਕ ਪੈ ਗਿਆ ਛੇ ਮਹੀਨੇ ਦਾ ਰਾਸ਼ਨ ਭਰ ਲਿਆ ਯਾਰ? ਮੇਰੀ ਵੀਰਾਂ ਭੈਣਾਂ ਨੂੰ ਬੇਨਤੀ ਹੈ, ਨੰਬਰ ਸਾਡੇ ਥੱਲੇ ਚੱਲਦੇ ਆ, ਤੁਹਾਡੇ ਤੋਂ ਮੈਨੇਜ ਨਹੀਂ ਕਰਦਾ ਤਾਂ ਸਾਡੇ ਕੋਲ ਆਓ। ਹਰੀਕੇ ਪੱਤਨ ਏਰੀਆ, ਪਿੰਡ ਕੁਤੁਬਦੀਨ ਬੈਠੇ ਆ। ਸਾਡੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਅੰਦਰ ਲੈ ਕੇ ਚੱਲਾਂਗੇ, ਸਾਨੂੰ ਫੋਨ ਕਰੋ, ਇੱਥੇ ਆਓ ਹਨਾ। ਨੈਗੇਟਿਵ ਗੱਲਾਂ ਨਾ ਕਰੋ। ਨਵਾਂ ਬੰਦਾ ਗੱਡੀ ਤੇ ਬੈਠ ਜੇ, ਕਿੱਥੋਂ ਮੈਨੇਜ ਕਰ ਲੇਗਾ ਗੱਡੀ, ਹੈ ਨਾ? ਨਹੀਂ ਕਰ ਪਾਏਗਾ ਨਾ। ਸਾਡੀ ਹੁਣ ਜਿਵੇਂ ਪੀਜੀਆਈ ਸੇਵਾ ਚੱਲਦੀਆਂ ਬਹੁਤ ਸਾਰੀਆਂ, ਸਾਨੂੰ ਪਤਾ ਹੈ ਕਿੱਥੇ ਕਾਰਡ ਬਣਨੇ ਆ, ਕਿੱਥੇ ਟੈਸਟ ਹੋਣੇ ਆ, ਕਿੱਥੇ ਡਾਕਟਰਾਂ ਨੂੰ ਮਿਲਣਾ, ਅਸੀਂ ਫਟਾਫਟ ਕਰ ਲਾਂਗੇ। ਸਾਨੂੰ ਪੰਦਰਾਂ ਸਾਲ ਦਾ ਤਜਰਬਾ ਹੈ। ਤੁਸੀਂ ਆਓਗੇ, ਤੁਹਾਨੂੰ ਨਹੀਂ ਪਤਾ। ਇਹ ਉਦਾਂ ਹੀ ਹੈ, ਫਲੱਡ ਦੀ ਸੇਵੀ ਸੇਵਾ, ਹੜ੍ਹਾਂ ਦੀ ਸੇਵਾ ਬੜੀ ਡਿਫਰੈਂਟ ਤਰੀਕੇ ਨਾਲ ਚੱਲਦੀ ਹੈ। ਸਾਨੂੰ ਬਾਰਾਂ ਤੇਰਾਂ ਜ਼ਿਲ੍ਹਿਆਂ ਦਾ ਤਜਰਬਾ ਇਹਨਾਂ ਚੀਜ਼ਾਂ ਦਾ, ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਨਾ। ਐਦਾਂ ਨੈਗੇਟਿਵ ਵੀਡੀਓ, ਗੈਰ ਜ਼ਿੰਮੇਦਾਰਾਨਾ ਸਟੇਟਮੈਂਟਾਂ ਇਸ਼ੂ ਬਿਲਕੁਲ ਨਹੀਂ ਕਰਨੀਆਂ। ਬੇਨਤੀਆਂ ਨੇ, ਵੀਡੀਓ ਜ਼ਰੂਰ ਸਾਂਝੇ ਕਰੋ, ਇਹ ਬਹੁਤ ਜ਼ਰੂਰੀ ਚੀਜ਼ਾਂ ਨੇ। ਲੋਕ ਨੈਗੇਟਿਵ ਹੁੰਦੇ, ਨਾ ਹੋਇਆ ਕਰੋ ਹਨਾ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਖਾਲਸਾ ਵਾਹਿਗੁਰੂ।